ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਆਏ ਹਾਂ ਪਿੰਡ ਨਗਰ ਮਾਨੂੰਪੁਰ ਵਿੱਚ, ਜਿਹੜਾ ਇੱਥੇ ਕਿ ਮਸ਼ਹੂਰ ਸ਼ੀਤਲਾ ਮੰਦਰ ਆ ਇੱਥੇ ਪਿੰਡ ਦਾ। ਆਹ ਵੇਖੋ ਜੀ ਮੰਦਰ, ਤੇ ਆਹ ਪਾਰਕਿੰਗ ਆ ਗੱਡੀਆਂ ਦੇ, ਮੋਟਰਸਾਈਕਲਾਂ ਵਾਲੀ ਪਾਰਕਿੰਗ। ਆਹ ਹੈਗਾ ਜੀ ਮੰਦਰ ਜਿਹੜਾ ਇੱਥੇ ਬਹੁਤ ਮਸ਼ਹੂਰ ਮੰਦਰ ਆ। ਕਾਫੀ ਦੂਰੋਂ ਨੇੜੋਂ ਸੰਗਤ ਇੱਥੇ ਆਉਂਦੀ ਆ ਦਰਸ਼ਨ ਕਰਨ ਵਾਸਤੇ ਤੇ ਜਾਂਦੇ ਨੇ ਦਰਸ਼ਨ ਕਰਕੇ। ਆ ਦੇਖੋ, ਤੇ ਜੇ ਕਿਸੇ ਨੇ ਕੁਛ ਸਮਾਨ ਲੈਣਾ ਹੁੰਦਾ ਚੜ੍ਹਾਵੇ ਲਈ ਤੇ ਉਹ ਜਿਹੜੀ ਸ਼ੋਪ ਆ ਉਹ ਬਾਹਰ, ਉੱਥੋਂ ਤੁਸੀਂ ਲੈ ਸਕਦੇ ਹੋ ਖਿੱਲਾਂ ਦਾ ਪ੍ਰਸ਼ਾਦ ਜਾਂ ਤੇਲ ਵਗੈਰਾ। ਠੀਕ ਆ ਜੀ। ਤੇ ਆਹ ਦੇਖੋ ਜੀ ਮੰਦਰ ਕਿੰਨਾ ਵਧੀਆ ਬਣਿਆ ਹੋਇਆ ਸ਼ੀਤਲਾ ਮੰਦਰ। ਜ਼ਰੂਰ ਆਇਓ ਜੀ ਇੱਕ ਵਾਰ ਇੱਥੇ। ਤੁਹਾਨੂੰ ਆਇਓ ਆਪਾਂ ਅੱਗੇ ਦਿਖਾਉਂਦੇ ਹਾਂ ਆਪਾਂ। ਇਹ ਹੈਗਾ ਜੀ ਜੋੜ ਘਰ, ਇੱਥੇ ਤੁਸੀਂ ਆਪਣੇ ਬੂਟ ਖੋਲ੍ਹ ਕੇ ਰੱਖ ਦਿਓ, ਇੱਥੇ ਜੋੜੇ ਘਰ ਰੱਖਿਆ ਆ। ਆਹ ਹੈਗਾ ਇੱਥੇ ਹੱਥ ਧੋਣ ਵਾਲਾ, ਟੂਟੀਆਂ ਲੱਗੀਆਂ ਹੋਈਆਂ ਨੇ। ਆ ਚੱਲਦੇ ਆਪਾਂ ਅੰਦਰ। ਆਹ ਵੇਖੋ ਜੀ ਅੰਦਰ ਦਾ ਵਿਊ ਕਿੰਨਾ ਵਧੀਆ, ਬਹੁਤ ਸੋਹਣਾ। ਇੱਥੇ ਦਾ ਪੰਜਾਬ ਦਾ ਜਿਹੜਾ ਮੰਦਰ ਹੈ ਸ਼ੀਤਲਾ ਮੰਦਰ, ਬਹੁਤ ਵਧੀਆ ਬਣਾਇਆ ਗਿਆ ਏ। ਤੁਸੀਂ ਵੀ ਆਇਓ ਇੱਥੇ। ਆਹ ਹੈਗਾ ਜੀ ਲੰਗਰ ਹਾਲ ਇੱਥੇ ਮਾਨੂੰਪੁਰ ਦਾ। ਆਹ ਵੇਖੋ ਜੀ ਕਿੰਨਾ ਵਧੀਆ ਆ ਆਪਾਂ। ਆਹ ਆਹ ਹੈਗਾ ਜੀ ਮਾਤਾ ਦਾ ਮੰਦਰ। ਆਹ ਵੇਖੋ ਜੀ, ਸਾਲਾਨਾ ਇੱਥੇ ਹੈ ਨਾ ਭੰਡਾਰਾ ਵੀ ਹੋਇਆ ਜੀ ਪਿੱਛੇ ਜੇ, ਕਾਫੀ ਭੀੜ ਤੀ। ਦੇਖੋ ਜੀ ਮੰਦਰ ਕਿੰਨਾ ਵਧੀਆ। ਆਓ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ।